ਲਓ ਜੀ, ਪਿਛਲੇ ਵਲੌਗ ਵਿੱਚ ਤੁਸੀਂ ਦੇਖਿਆ ਸੀ ਵੀ ਆਪਣੀ ਭੈਣ ਆਈ ਸੀ ਆਪਣੇ ਕੋਲ ਰਹਿਣ ਤੇ ਅੱਜ ਆਪਾਂ ਉਹਨੂੰ ਚੱਲੇ ਆਂ ਘਰ ਵਾਪਸ ਛੱਡਣ। ਤੇ ਇੱਕ ਹਫ਼ਤਾ ਉਹ ਆਪਣੇ ਕੋਲ ਲਾ ਗਏ ਨੇ ਤੇ ਆਪਾਂ ਬਹੁਤ ਸੋਹਣਾ ਟਾਈਮ ਸਪੈਂਡ ਕੀਤਾ। ਤੇ ਅੱਜ ਆਪਾਂ ਉਹਨਾਂ ਨੂੰ ਪਿੰਡ ਛੱਡਣ ਜਾਣਾ ਤੇ ਚਲੋ ਹੁਣ ਆਪਾਂ ਚੱਲਦੇ ਹਾਂ ਤੇ ਲੌਕ ਆਪਾਂ ਲਿਆ ਵਾ ਘਰ ਦਾ ਲਾ। ਤੇ ਤੁਹਾਨੂੰ ਪਤਾ ਹੀ ਆ ਵੀ ਆਪਣੇ ਪੰਜਾਬੀਆਂ ਦੀ ਖਾਸੀਅਤ, ਤੇ ਆਪਾਂ ਲਾ ਕੇ ਡਬਲ ਚੈੱਕ ਕਰਦੇ ਹਾਂ ਤੇ ਡਬਲ ਚੈੱਕ ਕਰਕੇ ਆਪਾਂ ਦੇਖ ਲਿਆ ਤੇ ਹੁਣ ਆਪਾਂ ਚੱਲੇ ਹਾਂ। ਤੇ ਚਲੋ ਜੀ, ਹੁਣ ਆਪਾਂ ਬਾਹਰਲਾ ਗੇਟ ਵੀ ਲਾ ਲਿਆ ਤੇ ਗੇਟ ਨੂੰ ਥੋੜ੍ਹਾ ਜੰਗਾਲ ਲੱਗਿਆ ਤੇ ਉਹਨੂੰ ਤੁਸੀਂ ਇਗਨੋਰ ਮਾਰਨਾ। ਤੇ ਇਹ ਆਪਣੀ ਭੈਣ ਵੱਡੀ ਤੇ ਇਹਨੂੰ ਆਪਾਂ ਹੁਣ ਛੱਡਣ ਚੱਲੇ ਹਾਂ ਇਹਨਾਂ ਦੇ ਪਿੰਡ। ਤੇ ਚਲੋ ਵੀ ਅੱਗੇ ਜਾ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਵਲੌਗ, ਤੁਸੀਂ ਦੇਖਿਓ। ਤੇ ਘਰ ਤੋਂ ਆਪਾਂ ਚੱਲ ਪਏ ਸੀ ਤੇ ਘਰ ਤੋਂ ਚੱਲਦੇ ਚੱਲਦੇ ਆਪਾਂ ਸੋਚਿਆ ਵੀ ਚਲੋ ਰਸਤੇ ਦੇ ਵਿੱਚ ਬੁਢਲਾਡੇ ਨੂੰ ਜਾਂਦਿਆਂ ਗੁਰਦੁਆਰਾ ਚੱਕ ਭਾਈ ਕੇ ਆਉਂਦਾ ਤੇ ਜਿਹਨੂੰ ਚੱਕੀ ਸਾਹਿਬ ਵੀ ਕਹਿ ਦਿੰਦੇ ਨੇ ਨਾ, ਤੇ ਸਾਡਾ ਜਾਂਦੇ ਜਾਂਦੇ ਵਿਚਾਰ ਬਣ ਗਿਆ ਸੀ। ਤੇ ਚਲੋ ਜੀ, ਫਿਰ ਆਪਾਂ ਪਹੁੰਚ ਗਏ ਗੁਰਦੁਆਰਾ ਚੱਕੀ ਸਾਹਿਬ। ਇਹ ਹੈਗਾ ਜੀ ਪਿੰਡ ਚੱਕ ਭਾਈ ਕੇ, ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸ਼੍ਰੀ ਦਮਦਮਾ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਆ। ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਗਏ ਤੇ ਸਭ ਤੋਂ ਪਹਿਲਾਂ ਆਪਾਂ ਸਰੋਵਰ 'ਤੇ ਪਹੁੰਚੇ ਤੇ ਠੰਡ ਬਹੁਤ ਸੀ। ਤੇ ਫਿਰ ਆਪਾਂ ਸੋਚਿਆ ਵੀ ਚਲੋ ਇਸ਼ਨਾਨ ਤੇ ਨਹੀਂ ਕਰਦੇ, ਠੰਡ ਬਹੁਤ ਜ਼ਿਆਦਾ ਆ। ਤੇ ਆਪਾਂ ਸੋਚਿਆ ਵੀ ਪੰਜ ਇਸ਼ਨਾਨਾ ਕਰਨੇ ਤਾਂ ਬਣਦੇ ਆ। ਤੇ ਫਿਰ ਆਪਾਂ ਸਰੋਵਰ 'ਤੇ ਗਏ ਤੇ ਜਦੋਂ ਹੀ ਆਪਾਂ ਸਰੋਵਰ ਸਾਹਿਬ ਦੇ ਵਿੱਚ ਪੈਰ ਪਾਏ ਤੇ ਬਹੁਤ ਜ਼ਿਆਦਾ ਠੰਡਾ ਸੀ ਜਲ। ਤੇ ਚਲੋ ਆਪਾਂ ਫਿਰ ਪੰਜ ਇਸ਼ਨਾਨੇ ਫਿਰ ਵੀ ਕਰ ਲਏ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਫਿਰ ਆਪਾਂ ਦਰਬਾਰ ਵਿੱਚ ਪਹੁੰਚੇ ਤੇ ਉੱਥੇ ਆਪਾਂ ਮੱਥਾ ਟੇਕਿਆ ਤੇ ਆਪਣੀਆਂ ਭੈਣਾਂ ਸੀਗੀਆਂ ਦੋਨੋਂ ਨਾਲ। ਤੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਫਿਰ ਕੜਾਹ ਪ੍ਰਸ਼ਾਦ ਦੀ ਦੇਗ ਲਈ। 5-10 ਮਿੰਟ ਅਸੀਂ ਉੱਥੇ ਬੈਠੇ ਤੇ ਫਿਰ ਅਸੀਂ ਉੱਥੋਂ ਅੱਗੇ ਚੱਲ ਪਏ ਸੀਗੇ। ਤੇ ਬਹੁਤ ਸਾਲ ਪਹਿਲਾਂ ਅਸੀਂ, 7-8 ਸਾਲ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਇੱਥੇ ਆਏ ਸੀ ਤੇ ਮੈਂ ਕਾਫੀ ਚਿਰ ਬਾਅਦ ਫਿਰ ਗੁਰਦੁਆਰਾ ਸਾਹਿਬ ਅਸੀਂ ਆਏ। ਤੇ ਹੁਣ ਆਪਾਂ ਉੱਥੋਂ ਚੱਲ ਪਏ, ਆਪਾਂ ਪਹੁੰਚ ਗਏ ਹਾਂ ਬਰੇਟੇ ਤੇ ਉੱਥੇ ਜਾ ਕੇ ਆਪਾਂ ਫਿਰ ਲਏ ਫਰੂਟ। ਤੇ ਫਰੂਟ ਲੈਣ ਤੋਂ ਬਾਅਦ ਫਿਰ ਆਪਾਂ ਬਰੇਟੇ ਦੇਖੀਆਂ ਪੰਜਾਬੀ ਜੁੱਤੀਆਂ ਤੇ ਰਾਧੇ ਰਾਧੇ ਪੰਜਾਬੀ ਜੁੱਤੀ ਇੱਥੋਂ ਦੀ ਮਸ਼ਹੂਰ ਹੈ, ਜਿਹੜੀ ਕਿ ਆਪਾਂ ਇੰਸਟਾਗ੍ਰਾਮ 'ਤੇ ਦੇਖੀ ਸੀ। ਤੇ ਉੱਥੋਂ ਦੇਖਣ ਤੋਂ ਬਾਅਦ ਆਪਾਂ ਬਰੇਟੇ ਪਹੁੰਚੇ ਤੇ ਫਿਰ ਆਪਾਂ ਫੈਂਸੀ ਜੁੱਤੀ ਹਾਊਸ ਪਹੁੰਚੇ ਤੇ ਬਰੇਟੇ ਦੀਆਂ ਬਹੁਤ ਜੁੱਤੀਆਂ ਮਸ਼ਹੂਰ ਨੇ, ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ, ਅਸੀਂ ਵੀ ਸੁਣਿਆ ਸੀ। ਤੇ ਫਿਰ ਅਸੀਂ ਸੁਣ ਕੇ ਕਿਹਾ ਵੀ ਚਲੋ ਸੋਹਣੀਆਂ ਸੋਹਣੀਆਂ ਜੁੱਤੀਆਂ ਦੇਖਦੇ ਹਾਂ ਤੇ ਸ਼ੋਪਿੰਗ ਕਰਦੇ ਹਾਂ ਜੁੱਤੀਆਂ ਦੀ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੇ ਪੰਜਾਬੀ ਜੁੱਤੀਆਂ ਦੇਖੀਆਂ ਤੇ ਫਿਰ ਆਪਾਂ ਨੂੰ ਪਸੰਦ ਆਈਆਂ ਤੇ ਆਪਾਂ ਫਿਰ ਖਰੀਦ ਲਈਆਂ ਸੀ। ਤੇ ਚਲੋ ਤੁਸੀਂ ਵੀ ਦੇਖੋ।
ਤੇ ਇਹ ਜਿਹੜਾ ਬਰੇਟਾ ਹੈ, ਪੰਜਾਬੀ ਜੁੱਤੀਆਂ ਲਈ ਬਹੁਤ ਮਸ਼ਹੂਰ ਹੈ ਤੇ ਦੂਰ ਦੂਰ ਤੋਂ ਇੱਥੇ ਲੋਕ ਜੁੱਤੀਆਂ ਲੈਣ ਵਾਸਤੇ ਆਉਂਦੇ ਨੇ। ਤੇ ਇੱਥੇ ਹੀ ਮਤਲਬ ਜਿਹੜੀਆਂ ਹੋਰ ਜਾਂਦੀਆਂ ਨੇ, ਜਿਵੇਂ ਪਟਿਆਲਾ ਵਗੈਰਾ ਜਾਂ ਬਰਨਾਲਾ ਵਗੈਰਾ, ਵੱਡੇ ਵੱਡੇ ਸ਼ਹਿਰਾਂ 'ਚ ਇੱਥੋਂ ਜੁੱਤੀ ਤਿਆਰ ਹੋ ਕੇ ਜਾਂਦੀ ਹੈ, ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ। ਤੇ ਬਹੁਤ ਸੋਹਣੀਆਂ ਜੁੱਤੀਆਂ ਸੀ। ਤੇ ਸਾਨੂੰ ਕੁਛ ਜੁੱਤੀਆਂ ਪਸੰਦ ਆ ਗਈਆਂ ਸੀ, ਦੋ ਤਿੰਨ ਜੋੜੇ ਫਿਰ ਅਸੀਂ ਜੁੱਤੀਆਂ ਦੇ ਖਰੀਦੇ ਤੇ ਫਿਰ ਉਸ ਤੋਂ ਬਾਅਦ ਅਸੀਂ ਚੱਲ ਪਏ ਸੀ। ਹੁਣ ਆਪਾਂ ਪਹੁੰਚ ਗਏ ਹਾਂ ਭੈਣ ਦੇ ਘਰ ਤੇ ਭੈਣ ਨੇ ਉਤਰ ਕੇ ਖੋਲ੍ਹਿਆ ਗੇਟ ਗੱਡੀ ਚੋਂ ਨਿਕਲ ਕੇ। ਤੇ ਹੁਣ ਆਪਾਂ ਦੇਖਦੇ ਹਾਂ, ਜੇ ਤਾਂ ਆਪਾਂ ਨੂੰ ਠੀਕ ਲੱਗਿਆ ਤਾਂ ਆਪਾਂ ਜ਼ਰੂਰ ਵਲੋਗ ਬਣਾਵਾਂਗੇ, ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਤੇ ਚਲੋ, ਭੈਣ ਨੂੰ ਛੱਡ ਕੇ ਆਪਾਂ ਆ ਗਏ ਹਾਂ ਵਾਪਸ ਤੇ ਉੱਥੇ ਆਪਾਂ ਕੋਈ ਵਲੋਗ ਨਹੀਂ ਬਣਾਇਆ ਕਿਉਂਕਿ ਆਪਾਂ ਬਹੁਤ ਥੋੜ੍ਹਾ ਟਾਈਮ ਸਪੈਂਡ ਕੀਤਾ ਤੇ ਬਸ ਗੱਲਾਂ ਬਾਤਾਂ ਵਿੱਚ ਹੀ ਉਹ ਟਾਈਮ ਜਿਹੜਾ ਸੀ ਉਹ ਲੰਘ ਗਿਆ। ਤੇ ਕੋਸ਼ਿਸ਼ ਸੀ ਕਿ ਵਲੋਗ ਬਣਾਵਾਂਗੇ ਤੇ ਪਰ ਨਹੀਂ ਬਣਾ ਸਕੇ, ਸੌਰੀ ਉਹਦੇ ਲਈ। ਤੇ ਫਿਰ ਰਸਤੇ ਦੇ ਵਿੱਚ ਜਾਂਦੇ ਜਾਂਦੇ ਸਾਨੂੰ ਅਮਰੂਦ ਦਿਸ ਗਏ ਤੇ ਬਹੁਤ ਸੋਹਣੇ ਚਿਣ ਚਿਣ ਕੇ ਲਾਏ ਹੋਏ ਸੀ ਤੇ ਫਿਰ ਅਸੀਂ ਲਏ ਅਮਰੂਦ ਤੇ ਅਮਰੂਦ ਲੈ ਕੇ ਫਿਰ ਅਸੀਂ ਅੱਗੇ ਚੱਲ ਪਏ। ਤੇ ਚਲੋ ਜੀ, thanks for watching.